ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਸਾਰੀਆਂ ਸੂਈਆਂ ਸਵਾਈਆਂ ਵਾ। ਮੱਝ ਇੱਕ ਤੋਕੜ ਗੱਭਣ ਆ ਤੇ ਇੱਕ ਸੂਈ ਸਵਾਈ ਆ। ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਵੀ ਚੈੱਕ ਪਾਸ ਕਰਵਾ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਚਲੋ ਠੀਕ ਠਾਕ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਰਜੀਤ ਸਿੰਘ ਜੀ।
ਹਾਂਜੀ।
ਪਿੰਡ ਨਠਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
85690 88513।
ਹਾਂਜੀ। ਠੀਕ ਆ।
ਹਾਂਜੀ।
ਤੇ ਅੱਜ ਦੋ ਸੂਈਆਂ ਤੇ ਇੱਕ ਤੋਕੜ ਗੱਭਣ ਨਾ?
ਹਾਂਜੀ।
ਪਹਿਲਾਂ ਤੋਕੜ ਗੱਭਣੀ ਵਿਖਾ ਦਈਏ ਫਿਰ।
ਹਾਂਜੀ।
ਠੀਕ ਹੈ ਜੀ।
ਹਾਂ ਜੀ, ਤੋਕੜ।
ਬਾਕੀ ਚੰਗੇ ਕੱਦ ਕਾਠ 'ਚ ਆ, ਪੂਰੀ ਜਵਾਨ ਆ ਜਿਹੜੀ ਮੱਝ ਇਹ ਵਾਲੀ। ਦੱਸ ਦਈਏ ਇਹਦੇ ਬਾਰੇ ਫਿਰ।
ਇਹ ਜੀ ਵੱਡੀ ਮੱਝ, 6 ਕਿਲੋ ਦੁੱਧ ਹੈਗਾ ਮੌਕੇ ਤੇ, ਤੇ 5 ਮਹੀਨੇ ਦੀ ਗੱਭਣ ਜੇ।
ਅੱਛਾ ਜੀ।
ਆ 21 ਤਰੀਕ ਨੂੰ 5 ਮਹੀਨੇ ਇਹਨੂੰ ਪੂਰੇ ਹੋ ਜਾਣੇ ਆ।
ਅੱਛਾ।
ਹਾਂਜੀ। ਤੇ ਇਹ ਆ ਮਤਲਬ ਇਹ ਥਣਾਂ ਤੋਂ ਤਿੰਨ ਆ।
ਅੱਛਾ।
ਤਿੱਲ ਆ ਮੱਝ ਤੇ ਵੱਡੀ ਮੱਝ ਜੇ।
ਠੀਕ ਹੈ।
ਇਹ ਇੰਨੇ ਭਾਅ ਦੀ, ਮਤਲਬ ਸਿਰਫ ਇਹਦੀ ਜਾਨ ਬਚਣ ਕਰਕੇ ਇਹ ਇੰਨੇ ਭਾਅ ਦੀ ਦੂਜੇ 2 ਨੰਬਰ 'ਚ ਵੀ ਚੱਲਦੀ ਹੈ।
ਅੱਛਾ, ਜਿੰਨਾ ਇਹਦਾ ਮੁੱਲ ਪਾ ਦੇਣਾ, ਮਤਲਬ ਇਹਦਾ ਉਨਾ ਹੀ 2 ਨੰਬਰ 'ਚ ਮੁੱਲ ਹੋਣਾ ਤੇ ਉਨਾ ਹੀ ਹੁਣ ਹੋਣਾ।
ਜਿੰਨਾ ਇਹਦਾ ਮੁੱਲ ਪਾਉਣਾ। ਉਹਨੇ ਦੀ ਇਹ।
ਤੇ ਇੱਕ ਹਿਸਾਬ ਦੀ ਜਾਨ ਬਚਾਉਣ ਵਾਲੀ ਗੱਲ ਹੈਗੀ।
ਹਾਂਜੀ।
ਤੇ ਸੱਜਰ ਕਿੰਨਾ ਕੁ ਦੁੱਧ ਕੱਢ ਦਿੰਦੀ ਹੈ?
ਦੁੱਧ 16-17 ਕਿਲੋ ਮੱਝ ਸੱਜਰ ਦੁੱਧ ਦਿੰਦੀ।
ਠੀਕ ਹੈ ਜੀ।
ਹਾਂਜੀ।
ਹਾਂ, ਜਿਹੜੀ ਮੱਝ ਆ ਕੱਦ ਕਾਠ ਪੱਖੋਂ ਚੰਗੀ ਆ। ਅੱਜ ਲੈ ਆਓ ਇੱਕ ਵਾਰੀ ਇੱਧਰ ਨੂੰ। ਥਣ ਇਹਦਾ ਇੱਕ ਮਗਰਲੇ ਦੀ ਤਿੱਲੜ ਆ। ਮੁੱਲ ਕਹਿੰਦੇ ਵੀ ਇਹਦਾ ਉਨਾ ਕੁ ਪਾਉਣਾ ਵੀ ਜਿੰਨੇ ਕੁ 2 ਨੰਬਰ 'ਚ ਆ ਤੇ ਉਨਾ ਕੁ ਹੋਣਾ ਆ। ਗੱਭਣ ਆ ਗਾੜੀ, ਇਹ ਆ ਵੀ ਸੂਆ ਇਹਨੇ ਦੇਣਾ ਆ ਗਾੜੀ ਪੂਰਾ।
ਥਣ ਚੱਲਦਾ ਚੱਲਦਾ ਜੇ, ਧਾਰਾਂ ਪੰਜ ਛੇ ਆਉਂਦੀਆਂ ਨੇ।
ਪੰਜ ਛੇ ਧਾਰਾਂ ਆਉਂਦੀਆਂ ਵਾ, ਬਿਲਕੁਲ ਬੰਦ ਨਹੀਂ ਹੈ ਕਹਿੰਦੇ।
ਨਾ ਕੋਈ ਨਾੜ ਆ ਤੇ ਨਾ ਕੋਈ ਮਾਸ।
ਕੋਈ ਨਾੜ ਮਾਸ ਕੁਛ ਨਹੀਂ ਹੈਗਾ ਕਹਿੰਦੇ। ਜੇ ਕੋਈ ਆਪਣੀ ਮਿਹਨਤ ਕਰ ਸਕਦਾ ਵਾ, ਕੋਈ ਇਲਾਜ ਕਰ ਸਕਦਾ ਤੇ ਉਹ ਵੀ ਵੇਖ ਲੇ। ਬਾਕੀ ਮੱਝ ਜਿਹੜੀ ਆ ਚੰਗੇ ਰਿਕਾਰਡ ਵਾਲੀ ਆ ਜਿਹੜੀ। ਬਾਕੀ ਇਹੋ ਜਿਹੀ ਮੱਝ ਦੀ ਕੱਟੀ ਵੀ ਸਾਂਭਣ ਵਾਲੀ ਹੁੰਦੀ ਆ। ਬਾਕੀ ਕੋਈ ਵੀਰ ਆਣ ਕੇ ਵੇਖ ਲੇ ਆਪਣੀ ਸਮਝ ਦੇ ਨਾਲ। ਆਹ ਥਣ ਦੇਖ ਸਕਦੇ, ਬਹਿਣੀ ਤੋਂ ਦੂਸਰੇ ਵਾਲੇ ਪਾਸੇ ਦਾ ਥਣ ਤੇ ਲੜਿਆ, ਉਹ ਮਗਰਲਾ ਜਿਹੜਾ ਚੜਿਆ ਵਾ ਤਾਂ।
ਬਾਕੀ ਮਿਲਦੀ ਇਦਾਂ ਹੀ ਹੈ।
ਅੱਛਾ, ਇਦਾਂ ਹੀ।
ਇਦਾਂ ਹੀ ਸਭ ਇਦਾਂ ਹੀ ਮਿਲਦੀ ਹੈ।
ਠੀਕ ਹੈ।
ਹਾਂ, ਇਦਾਂ।
ਠੰਡੀ ਧੀਰੀ ਆ ਜਿਹੜੀ।
ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤੇ ਕਿੰਨਾ ਕੁ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਇਹਦਾ ਮੁੱਲ ਤੇ ਭਾਜੀ 60,000 ਕਰਨੇ ਆ।
ਅੱਛਾ, ਤੇ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ। ਇਹ ਭਾਜੀ 55,000 ਦੀ ਹਾਂ ਨਾ ਦੇਣੀ ਹੈ।
ਅੱਛਾ ਜੀ, ਠੀਕ ਹੈ,
ਹਾਂਜੀ। ਇਹ 55 ਦੀ 54 ਦੀ ਵੀ ਨਹੀਂ, ਇੰਨੇ ਦੀ ਮੱਝ ਦੂਜੇ ਬੰਨੇ ਵੀ ਵਿਕਦੀ ਹੈ, ਪਰ ਅਸੀਂ ਇਹਦੀ ਜਾਨ ਬਚੀ ਰਹੇ ਇਸ ਕਰਕੇ।
ਜਾਨ ਬਾਜੇ ਹਨਾ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਹੁਣ ਆਹ ਜਿਹੜੀ ਮੱਝ ਜੇ?
ਹਾਂਜੀ, ਇਹ ਮੱਝ ਆਹ ਬੱਚਾ ਜੇ ਉੱਚੇ ਬੱਚੇ ਤੇ ਆ।
ਅੱਛਾ, ਉੱਚਾ ਬੱਚਾ ਹੈ।
ਹਾਂਜੀ, 9 ਕਿਲੋ ਦੁੱਧ ਹੈਗਾ ਇੱਥੇ ਮੌਕਿਆ ਤੇ।
9 ਕਿੱਲੋ ਹੈਗਾ ਪੱਕਾ ਦੁੱਧ?
9 ਕਿਲੋ ਪੱਕਾ ਦੁੱਧ ਹੈਗਾ।
ਤੇ ਮਗਰ ਕੀ ਯਾਰ?
ਮਗਰ ਕਟਾ ਜੇ।
ਮਿਲਦੀ ਦੋਵੇਂ ਟਾਈਮ ਕੱਟੇ ਤੇ?
ਦੋਵੇਂ ਟਾਈਮ ਕੇ, ਦੋਵੇਂ ਟਾਈਮ, ਦੋਵੇਂ ਟਾਈਮ।
ਆਜੋ ਲੈ ਆਓ,
ਬਹੁਤ ਪੋਲੀ ਪਾਲੀ ਆ ਧਾਰ ਤੋਂ।
ਲੈ ਆਓ ਜੀ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਭਾਜੀ 65,000 ਕਰਨੇ ਆ।
ਤੇ ਇਹ ਕਿੰਨੇ ਦੀ ਜੱਸ ਨੂੰ ਕਰ ਦਈਏ?
62,000 ਦੀ ਦੇ
60 ਦੀ ਦੇ ਦਈਏ?
ਦੇ ਦਿਓ ਭਾਜੀ, ਦੇ ਦਿਓ।
ਹਾਂਜੀ, ਚਲੋ ਠੀਕ ਹੈ। 60,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਦੁੱਧ ਇਹਦੇ ਕੋਲ ਜਿਹੜਾ ਕਹਿੰਦੇ ਵੀ 9 ਲੀਟਰ ਹੈਗਾ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਲੈ ਜਾਣੀ ਹੈ। ਆ ਗਾਂ ਤਾਜੀ ਸੂਈ ਜੇ?
ਤਾਜੀ ਸੂਈ ਹੈ ਗਾਂ ਜੀ,
ਤਾਜ਼ੇ ਬੱਚਾ ਦੇਖ ਸਕਦੇ ਨਾਲ ਜਿਹੜਾ ਨਾਲ ਹੀ ਆ ਤਾਜ਼ਾ, ਮਗਰ ਵੱਛੀ ਆ ਤੇ ਹੈਗੀ ਵੀ ਜਰਸੀ ਕ੍ਰੋਸ ਚ।
ਇਹ
ਤੋਰ ਦੋ ਫਿਰ ਇਹਨੂੰ।
ਪਰਸੋਂ ਦੀ ਸੂਈ ਭਾਜੀ।
ਪਰਸੋਂ ਸੂਈ ਆ ਜਿਹੜੀ ਕਹਿੰਦੇ।
ਹਾਂਜੀ,
ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਮੱਝ ਸਾਫ਼ ਕਰਤੀ ਹੈਗਾ। ਹੌਲੀ ਹੌਲੀ।
ਬਾਕੀ ਹੈਗੀ ਜਰਸੀ ਕ੍ਰੋਸ ਚ। ਲੈ ਜਾਓ ਜੀ। ਉਤਰਾ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਨੂੰ 16-17 ਕਿਲੋ ਦੁੱਧ ਤੇ ਰਮਾਨ ਨਾਲ ਕਰੇਗੀ ਭਾਜੀ।
ਅੱਛਾ
ਹਾਂਜੀ, ਉਸ ਤਰ੍ਹਾਂ ਗਰਮੀ ਵੀ ਨਹੀਂ ਮਨਾਉਣ ਵਾਲੀ।
ਅੱਛਾ।
ਹਾਂਜੀ, ਆਹ ਵੇਖੋ ਇਸ ਤਰ੍ਹਾਂ ਹੀ ਠੰਡੀ ਹੈ, ਕੋਈ ਗੱਲ ਨਹੀਂ, ਥਾਪੀ ਮਾਰ ਕੇ ਬਹਿ ਜਾ।
ਤੇ ਉਸ ਤਰ੍ਹਾਂ ਠੰਡੀ ਧੀਰੀ ਆ। ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ 55,000 ਕਰਨੇ ਆ।
ਤੇ ਜੈਸ ਨੂੰ ਕਿੰਨੇ ਦੀ ਕਰ ਦਈਏ?
52,000 ਦੀ ਦੇ ਦਿਓ।
50 ਦੀ ਜਾਣਦੇ ਵੀ ਪੂਰੇ ਦੀ।
ਚਲੋ ਜਾਣ ਦਿਓ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਵੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ ਹਨਾ, ਆਪਣੇ ਇੱਥੋਂ ਵੇਚ ਚਾਖ ਕੇ ਜੋ ਵੀ ਹੈ ਪਸ਼ੂ ਇੱਥੋਂ ਹੀ ਵੇਚ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਬਸ ਜੀ ਭਾਜੀ। ਹਾਂਜੀ ਹਾਂਜੀ।